ਤੇ ਮੈਨੂੰ ਇਹ ਇਲਾਕੇ ਬਹੁਤ ਸੋਹਣੇ ਲੱਗਦੇ ਇਦਾਂ। ਉਹ ਜਿੱਦਾਂ ਵਿੰਡੋ 7 ਦੇ ਵਿੱਚ ਨਹੀਂ ਇੱਕ ਲੱਗਾ ਹੁੰਦਾ ਸੀਗਾ ਇੱਕ ਵਾਲਪੇਪਰ ਜਿਹਾ, ਇੱਥੇ ਖੇਤਾਂ ਦੇ ਵਿੱਚ ਨਾ ਕੰਮ ਕਰ ਰਹੇ ਸੀਗੇ, ਤਾਂ ਮੈਂ ਕਿਹਾ ਚੱਲ ਦੇਖ ਕੇ ਆਉਂਦੇ ਆ ਵੀ ਕਿਹੜੀ ਫਸਲ ਆ ਜਿਹੜੀ ਇਹ ਪੱਟਣ ਲੱਗੇ ਹੋ ਆ। ਤੇ ਉਹ ਸਾਹਮਣੇ ਅੰਕਲ ਹੁਣੀ ਆ। ਪੈਲੀਆਂ ਬਹੁਤ ਜ਼ਿਆਦਾ ਖੁੱਲੀਆਂ ਆ ਇੱਧਰ। ਅੰਕਲ ਹੁਣੀ ਦੱਸਦੇ ਸੀ ਵੀ ਸਾਡੇ 7 ਕਿੱਲੇ ਗਵਾਰਾ ਹੀ ਆ ਇੱਥੇ ਬੀਜਿਆ ਗਵਾਰਾ। ਤੇ ਬਾਤ ਐਸੇ ਹੈ ਬਈ ਰਾਜਸਥਾਨ ਸੋਹਣਾ ਬਹੁਤ ਆ।
ज्वार, बाजरी, मूंग, मोठ, तिल।
ਤੇ ਹੁੰਦੇ ਇਹ ਮਹਾਰਾਜ ਰੱਬ ਦੀ ਕਿਰਪਾ ਨਾਲ ਹੀ ਆ।
ਹਾਂ।
ਪਾਣੀ ਨਹੀਂ ਲੱਗਣਾ।
ਪਾਣੀ ਨਹੀਂ ਲੱਗਣਾ ਹੈ। Great Telecast channel, ਹਾਂ।
ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਲਿਓ।
ਔਰ ਰਾਜਸਥਾਨ 'ਚ ਘੁੰਮ ਰਿਹਾ ਹਰਪਾਲ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਤੁਹਾਡਾ ਹਰਪਾਲ Great Telecast channel ਤੋਂ ਰੇਗਿਸਤਾਨ ਰਾਜਸਥਾਨ ਦੇ ਵਿੱਚ ਪਹੁੰਚ ਗਿਆ ਆ। ਆਹ ਸਾਰੀ ਰੇਤਾ ਹੀ ਆ ਜਿੱਥੇ ਮੈਂ ਘੁੰਮ ਰਿਹਾ ਨਾ। ਧੁੱਪ ਬਹੁਤ ਜ਼ਿਆਦਾ ਆ ਤੇ ਆਹ ਕੁਛ ਨਜ਼ਾਰਾ ਇੱਥੇ ਦੇ ਖੇਤਾਂ ਦਾ। ਉਹ ਜਿੱਦਾਂ ਵਿੰਡੋ 7 ਦੇ ਵਿੱਚ ਨਹੀਂ ਇੱਕ ਲੱਗਾ ਹੁੰਦਾ ਸੀਗਾ ਇੱਕ ਵਾਲਪੇਪਰ ਜਿਹਾ, ਉਹ ਇਦਾਂ ਦਾ ਹੁੰਦਾ ਸੀ ਕੁਛ ਨਾ, ਆਹ ਦੇਖਿਓ, ਹੈਨਾ। ਤੇ ਬਹੁਤ ਵਧੀਆ ਆਨੰਦ ਆਉਣ ਵਾਲਾ ਆ ਇਸ ਸੀਰੀਜ਼ ਦੇ ਵਿੱਚ, ਹੈਨਾ। ਧੱਕੇ ਨਾਲ ਹੀ ਆ ਵੜੇ ਰਾਜਸਥਾਨ 'ਚ। ਮੈਂ ਆਇਆ ਤਾਂ ਪਟਿਆਲੇ ਤੱਕ ਸੀਗਾ, ਪਰ ਪਤਾ ਨਹੀਂ ਸੀ ਗਾਂਹ ਰਾਜਸਥਾਨ ਵੜ ਜਾਣਾ ਨਾ। ਤੇ ਫੁੱਲ ਇੰਜੋਏ, ਫੁੱਲ ਫਨ ਔਰ ਬਹੁਤ ਜ਼ਬਰਦਸਤ ਵੀਡੀਓਜ਼ ਆ ਰਹੀਆਂ ਆ। ਤੇ ਜਿਹੜਾ ਭੈਣਾਂ ਭਰਾਵਾਂ ਨੇ ਹਜੇ ਤੱਕ ਆਪਣੇ ਭਰਾ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ। ਹਾਂਜੀ, ਤੇ ਮਿਲਦੇ ਆ ਫਿਰ ਇੱਕ ਧਮਾਕੇਦਾਰ ਸੀਰੀਜ਼ ਦੇ ਵਿੱਚ। ਸੀਰੀਜ਼ ਦਾ ਨੇਮ ਰੱਖ ਲਿਆ ਥਾਰ ਸੀਰੀਜ਼, ਰਾਈਟ। ਤੇ ਉਹ ਗੱਡੀ ਖੜ੍ਹੀ ਕਰਤੀ ਆ ਜੀ ਰੋਡ ਦੇ ਉੱਤੇ, ਤੇ ਇੱਥੇ ਖੇਤਾਂ ਦੇ ਵਿੱਚ ਨਾ ਕੰਮ ਕਰ ਰਹੇ ਸੀਗੇ, ਤਾਂ ਮੈਂ ਕਿਹਾ ਚੱਲ ਦੇਖ ਕੇ ਆਉਂਦੇ ਆ ਵੀ ਕਿਹੜੀ ਫਸਲ ਆ ਜਿਹੜੀ ਇਹ ਪੱਟਣ ਲੱਗੇ ਹੋ ਆ। ਤੇ ਉਹ ਸਾਹਮਣੇ ਅੰਕਲ ਹੁਣੀ ਆ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਪਹਿਲਾਂ ਤਾਂ ਜੀ ਤੁਹਾਡਾ welcome ਆ ਸਾਡੀ ਵੀਡੀਓ ਦੇ ਵਿੱਚ। ਤੇ ਮੈਨੂੰ ਇਹ ਇਲਾਕੇ ਬਹੁਤ ਸੋਹਣੇ ਲੱਗਦੇ ਇਦਾਂ ਜਿੱਦਾਂ ਦੇ ਇਲਾਕੇ।
मौसम बहुत बढ़िया है, बरसात खूब है, इलाका बड़ा कोनी बढ़िया है।
ਤੇ ਬਾਤ ਐਸੇ ਹੈ ਬਈ ਰਾਜਸਥਾਨ ਸੋਹਣਾ ਬਹੁਤ ਆ।
राजस्थान बढ़िया।
ਬਹੁਤ ਸੋਹਣਾ ਆ, ਪਰ ਜਿਹੜੇ ਇੱਥੇ ਦੇ ਲੋਕੀ
ਪਾਣੀ ਖਤਰਾ ਕੋਨੀ ਜਾਣੇ ਜੀ ਉਰੇ।
ਹਾਂ।
ਇੱਕ ਮੱਖੀ ਮੱਛਰ ਵੇ ਕੋਨੀ।
ਹਾਂ, ਪਤਾ ਕਿ ਕਾਹਦੀ ਫਸਲ ਲਾਈ ਹੋਈ ਆ?
हाँ।
ਫਸਲ ਕੌਣ ਸੀ ਹੈ ਜੀ?
ਆ ਗਵਾਰ ਕੀ।
ਗਵਾਰ ਦੀ ਫਸਲ?
हाँ।
ਤੇ ਕਿੰਨੇ ਕਿੱਲੇ ਸੀਗੇ?
7 ਕਿੱਲੇ।
7 ਕਿੱਲੇ।
ਹਾਂ।
ਤੇ ਕੀ ਝਾੜ ਦਿੱਤਾ?
ਇਹ ਝਾੜ ਦੇ ਦੇਗਾ 3 ਕੁਇੰਟਲ, 2 ਕੁਇੰਟਲ, 2.5 ਕੁਇੰਟਲ।
ਸਿਰਫ?
हाँ, 2 ਕੁਇੰਟਲ ਕਿੱਲੇ की। अब क्या हल्की है बस ले।
ਮਿਹਨਤ ਜ਼ਿਆਦਾ।
ਮਿਹਨਤ ਕਹ ਰਿਹਾ, ਬਰਸਾਤ ਪਹਿਲੀ ਹੋਈ ਕੋਨੀ, ਬਾਅਦ में ਹੋਈ।
ਹਾਂ।
बीच में ਲਾਂਚੀ ਮਾਰ ਗયો।
ਅੱਛਾ ਜੀ।
ਹਾਂ।
ਆਹ ਫਲੀ ਹੈ ਨਾ ਗਵਾਰ ਦੀ?
ਹਾਂ, ਗਵਾਰ ਦੀ।
ਇਹਨੂੰ ਇੱਕ ਖੋਲ੍ਹ ਕੇ ਦਿਖਾਇਓ, ਦੱਸ ਦਈਏ ਵੀ ਗਵਾਰ ਕਿੱਦਾਂ ਦਾ ਹੁੰਦਾ ਆ।
ਦਾਣਾ ਗਵਾਰ ਦਾ।
ਹਾਂ, ਇੱਕ ਖੋਲ੍ਹ ਕੇ ਦਿਖਾਇਓ ਇੱਕ। ਹਾਂ, ਲਓ ਜੀ, ਆਹ ਹੁੰਦੀ ਆ ਗਵਾਰ ਦੀ ਫਲੀ।
गम।
ਹਾਂ।
गम होती है।
ਗਮ ਹੋਤੀ ਹੈ।
हाँ।
ਪੈਲੀਆਂ ਬਹੁਤ ਜ਼ਿਆਦਾ ਖੁੱਲੀਆਂ ਆ ਇੱਧਰ। ਅੰਕਲ ਹੁਣੀ ਦੱਸਦੇ ਸੀ ਵੀ ਸਾਡੇ 7 ਕਿੱਲੇ ਗਵਾਰਾ ਹੀ ਆ ਇੱਥੇ ਬੀਜਿਆ ਗਵਾਰਾ। ਗਵਾਰਾ ਨਾ? 7 ਕਿੱਲੇ। ਔਰ 7 ਕਿੱਲਿਆਂ ਦੇ ਵਿੱਚੋਂ ਜਿਹੜਾ ਇਹਦਾ ਝਾੜ ਆ, ਆਹ ਦੇਖੋ, ਤੁਹਾਨੂੰ ਇੱਥੋਂ ਆਈਡੀਆ ਲਾ ਲੈਣਾ ਆ। ਆਹ ਦੇਖਿਓ, ਆਹ ਫਸਲ ਹੋਈ ਊ ਆ, ਆਹ ਦੇਖਿਓ ਉਹ। ਤੇ ਹੋਰ ਕਿਹੜੀ ਕਿਹੜੀ ਫਸਲ ਹੁੰਦੀ ਆ ਆਪਣੇ?
चीना, गुआर, बाजरी, मूंग, मोठ, तिल।
ਤੇ ਹੁੰਦੇ ਇਹ ਮਹਾਰਾਜ ਰੱਬ ਦੀ ਕਿਰਪਾ ਨਾਲ ਹੀ ਆ।
हाँ।
ਪਾਣੀ ਨਹੀਂ ਲੱਗਣਾ।
पानी नहीं लगना है।
ਹਾਂ, ਤੇ ਹੁਣ
अब का तरफ मजा कर रखे।
ਹਾਂ, ਹੁਣ ਤਾਂ ਮੀਂਹ ਪੈ ਹਟਿਆ ਕਹਿੰਦੇ ਬਹੁਤ।
ਮੀਂਹ ਵੀ ਆਂਗਲ ਕਰੇ ਰਾਤ ਹੈ। ਕੱਲ ਰਾਤ।
ਰਾਤੀ ਪਿਆ, ਦੇਖ ਲਓ, ਮੁੜ ਕੇ ਫੇਰ ਹਾਲ ਉਹੀ ਆ।
ਹਾਂ।
ਹੈਨਾ, ਰੇਤਾ ਆ ਇਹ?
हाँ, रेता है।
ਬੰਬ ਰੇਤਾ।
हाँ, रेता।
ਤੇ ਇਹ ਜਦੋਂ ਹਵਾ ਆਉਂਦੀ ਆ, ਇਹ ਉੱਡ ਕੇ ਦੂਜੇ ਪਾਸੇ ਵੀ ਚਲ ਜਾਂਦੀ ਆ?
ਹਾਂ। ਨਾ, ਨਹੀਂ, ਜਾਂਦੀ ਨਹੀਂ, ਹਠੀ ਰਿਹਾ।
ਉਹ ਜਿਹੜੇ ਮਾਰੂਥਲ ਵਾਲੀ ਉਹ ਰੇਤਾ ਹੋ ਰਿਹਾ।
ਬਾ ਉਹ ਰੇਤਾ ਕੋਈ ਨਾ ਉੱਡੇ।
ਅੱਛਾ, ਇਹ ਨਹੀਂ ਉੱਡਦੀ?
ਉੱਡਦੀ ਨਹੀਂ।
ਇਹ ਉੱਡਦੀ ਨਹੀਂ ਹੈਗੀ।
ਹਾਂ।
ਤੇ ਜੇ ਇੱਧਰ ਲੋਕਾਂ ਨੇ, ਆ ਜਾਓ, ਇੱਧਰ ਆ ਜਾਓ। ਜੇ ਲੋਕੀ ਜਿੱਦਾਂ ਪੈਲੀਆਂ ਡੂੰਘੀਆਂ ਆ, ਖੁੱਲੀਆਂ ਆ, ਜੇ ਕੋਈ ਲੈਣੀ ਚਾਹੇ ਇੱਧਰਲੀ ਪੈਲੀ, ਤਾਂ ਲੈ ਸਕਦਾ ਮੁੱਲ?
ਹਾਂ। ਹਾਂ। ਹਾਂ, ਮੁੱਲ ਲੈ ਸਕਦਾ ਹੈ।
ਕੀ ਰੇਟ ਚੱਲਦਾ ਇੱਥੇ?
ਇੱਦੇ ਨੂੰ 5 ਲੱਖ ਰੁਪਇਆ, 5.5 ਲੱਖ ਰੁਪਇਆ ਨੇਰਾ ਕੱਢ ਗਏ ਰੋਡ ਕੇ ਉੱਪਰ। अब ਬਾਬਾ ਜ਼ਰੀਏ ਨਹੀਂ बढ़ते ਹੀ।
ਇਹ ਗੁੱਗਾ ਮੈੜੀ ਤੋਂ ਆ ਰਿਹਾ ਰਸਤਾ, ਉਹਦੇ ਬਿਲਕੁਲ ਲਾਗੇ ਆ ਗੁੱਗਾ ਮੈੜੀ ਤੋਂ।
ਆਪਣੇ ਸ਼ਹਿਰ ਤੇ 9 ਕਿਲੋਮੀਟਰ।
9 ਕਿਲੋਮੀਟਰ, ਗੁੱਗਾ ਮੈੜੀ ਤੋਂ 9 ਕਿਲੋਮੀਟਰ ਦੂਰ ਖੜੇ ਆ।
ਹਾਂ।
ਤੇ ਇਹ ਵਿਊ ਆ ਕੁਛ ਇੱਥੇ ਦਾ। ਔਰ ਜਿਹੜਾ ਇੱਕ ਵਾਰੀ ਇੱਥੇ ਆ ਜਾਊਗਾ ਨਾ, ਜਿਹੋ ਜਿਹਾ ਵੈਦਰ ਬਣਿਆ ਆ, ਝਾੜ ਹੋਇਆ ਆ ਉੱਤੇ, ਮੱਠੀ ਮੱਠੀ ਕਿਣੀ ਵੀ ਪੈਂਦੀ ਆ, ਤੇ ਉਹਦਾ ਤਾਂ ਇੱਥੋਂ ਜਾਣ ਨੂੰ ਦਿਲ ਨਹੀਂ ਕਰੂਗਾ।
ਹਾਂ। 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 ਹਾਂ।
ਪਰ ਜਿਹਨੇ ਕਿਤੇ ਹਾੜ ਦੀ ਗਰਮੀ ਦੇਖ ਲਈ, ਉਹਦਾ ਮੁੜ ਕੇ ਆਉਣ ਨੂੰ ਦਿਲ ਨਹੀਂ ਕਰਨਾ ਇੱਥੇ।
ਹਾਂ। ਗਰਮੀ ਇਤਨੀ ਨਹੀਂ ਪੜਦੀ।
ਤੇ ਇਹਨਾਂ ਨਾਲ ਫਿਰ ਦਿਹਾੜੀ ਹੁੰਦੀ ਹੈ ਜਾਂ ਠੇਕਾ ਹੁੰਦਾ?
ਉਹ ਠੇਕੇ ਪਏ।
ਠੇਕੇ ਪਏ ਆ ਨਾ?
ਹਾਂ।
ਕਿੰਨੀ ਪੈਲੀ ਅੰਕਲ ਆਪਣੀ?
ਇਹ ਸੱਤ ਪੈਲੀ ਹੈ ਉਰੇ, 7 ਕਿੱਲਾ, 21 ਕਿੱਲਾ ਖੇਤ ਹੈ, तीन भाइयां की पंती है।
ਚਲੋ ਗੁੱਡ ਆ, ਚਲੋ ਬਹੁਤ ਵਧੀਆ। ਨਾਂ ਤੁਸੀਂ ਦੱਸਿਆ ਨਹੀਂ ਆਪਣਾ।
ਸਾਹਿਬ ਰਾਮ।
ਸਾਹਿਬ ਰਾਮ, ਤੇ ਪਿੰਡ ਹੈਗਾ ਸਾਡਾ?
ਮੁਨਸਰੀ।
ਮੁਨਸ਼ਰੀ।
ਜਾਟ ਭਮੂ।
ਜਾਟ
ਭਮੂ।
ਬੰਮ।
ਹਾਂ।
ਚਲੋ ਬਹੁਤ ਵਧੀਆ, thank you ਤੁਹਾਡਾ ਬਹੁਤ ਬਹੁਤ। ਤੇ ਬਹੁਤ ਸ਼ਡਿਊਲ ਬਿਜ਼ੀ ਦੇ ਵਿੱਚੋਂ ਤੁਸੀਂ ਫੇਰ ਵੀ ਸਾਡੇ ਨਾਲ ਗੱਲ ਕੀਤੀ। ਠੀਕ ਆ ਅੰਕਲ ਜੀ, ਕਰੋ ਕਾਰੋਬਾਰ ਫਿਰ।
ਚਾय ਪਿਏਗਾ?
ਨਹੀਂ ਨਹੀਂ, ਬਸ thank you, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਾय ਪਿਲਾ ਜਾ।
ਨਹੀਂ ਨਹੀਂ, ਬਸ ਚਲੀਏ ਹੁਣ। ਹੋਰ ਫੇਰ ਮਿੱਤਰੋ? ਨਹੀਂ ਯਾਰ, ਚਾਹ ਨਹੀਂ ਪੀਣੀ ਹੁਣ। ਆ ਨਹੀਂ ਨਹੀਂ, ਅਭੀ ਚਲੇ। ਇਹ ਬੰਦੇ ਸਾਰੇ ਹੀ ਲੱਗੇ ਹੋ ਆ ਗਵਾਰਾ ਪੱਟਣ। ਚੱਕ ਦੋ ਫੱਟੇ। ਪਰ ਇੱਕ ਗੱਲ ਆ, ਇੱਥੋਂ ਗਵਾਰਾ ਪੱਟਣਾ ਸੌਖਾ ਆ ਨਾ, ਹੱਥ ਦੇ ਨਾਲ ਉਦਾਂ ਹੀ ਧੂਈ ਜਾਓ ਰੇਤਾ ਦੇ ਵਿੱਚੋਂ। ਅੱਛਾ, ਓ ਵੈਰੀ ਗੁੱਡ।
जरूरत नहीं है।
ਹਾਂਜੀ।
तंती की जरूरत नहीं है।
ਆਹੋ।
पोली हो रही आपके, मतलब बरसात में पड़ती है।
ਬਰਸਾਤੇ ਪੜਦੀ ਆ, ਸਹੀ ਗੱਲ ਆ, ਸਹੀ ਗੱਲ ਆ। ਇਹਨੂੰ ਟਿੱਲਿਆਂ ਨੂੰ ਆਪਾਂ ਕਰਾ ਨਹੀਂ ਸਕਦੇ?
ਹੈਂ?
ਇਹਨੂੰ ਪੱਧਰਾ ਕਰ ਸਕਦੇ ਕਰਾ ਕੇ?
ਪੱਧਰਾ ਕਰਨਾ ਕੀ ਹੈ, कर सकता है नहीं ਪੱਧਰ तो।
ਪਰ ਕਰਨਾ ਕਿੰਨਾ ਹੈ, ਬਹੁਤ ਆ।
ना, बहुत की तो है।
ਹਾਂ।
बहुत बात को नहीं।
ਕਰ ਸਕਦੇ ਆ?
ओ।
ਲੈਵਲ।
ਪੱਧਰ ਕਿਉਂ ਕਰਦੇ, ਸੋਈ ਲੈਵਲ ਕਰ ਮੈਂ।
ਹਾਂ ਹਾਂ, ਹੋ ਜਾਂਦਾ।
ਹੋ।
ਠੀਕ, ਯਾਨੀ ਮਨਾਹੀ ਨਹੀਂ ਕੋਈ ਵੀ?
ਕੋਈ ਮਨਾਹੀ ਨਹੀਂ।
ਗਵਰਨਮੈਂਟ ਵੱਲੋਂ?
ਨਾ, ਨਾ, ਕੋਈ।
ਕਰ ਸਕਦੇ ਆ ਨਾ?
ਕਰ ਸਕਦੇ।
ਬਾਹਰਲਾ ਬੰਦਾ ਪੈਲੀ ਲੈ ਸਕਦਾ ਇੱਥੇ ਆ ਕੇ?
हाँ, ले सकता है।
ਜੀ ਜੀ, ਤੇ ਇਹ ਆ ਜੀ ਰਾਜਸਥਾਨ। ਖੁਸ਼ ਆ? ਹੁਣ ਮੈਂ ਜਾ ਰਿਹਾ ਅੱਗੇ ਤੇ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ।
बहुत बढ़िया जी, बढ़िया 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 बढ़िया, बहुत बढ़िया, बहुत बढ़िया।
ਹਾਂਜੀ।
बहुत बढ़िया लगे।
ਵਧੀਆ ਲੱਗਾ?
बढ़िया बढ़िया, अच्छी लगा। Great Telecast
channel.
Channel, हाँ।
ਸਬਸਕ੍ਰਾਈਬ ਕਰ ਲਓ।
सब्सक्राइब कर लो।
ਔਰ ਰਾਜਸਥਾਨ 'ਚ ਘੁੰਮ ਰਿਹਾ ਹਰਪਾਲ। ਵੀਡੀਓ ਦੇਖੋਗੇ ਹੁਣ ਸਾਡੀ?
हम वीडियो देख लें जी।
ਦੇਖਣੀ ਪੈਣੀ ਆ, अब तो आप बीच में आ ਗਏ।
हाँ, देख लें जी।
ਤੇ ਇਹ ਆ ਜੀ ਇਹਨਾਂ ਦੀ ਪੈਲੀ।
हाँ, ਹੁਣ ਪੂਰਾ ਡਿੰਗਬਾਸ।
ਹੁਣਤਪੁਰਾ।
ਹਾਂ, ਹੁਣ ਪੂਰਾ।
ਹੁਣਤਪੁਰਾ ਦੇ ਵਿੱਚ 4 ਕਿਲੋਮੀਟਰ ਹੈ ਨਾ ਇੱਥੋਂ?
ਹਾਂ।
ਇਹ ਹੈ। ਤੇ ਆਹ ਵਿਊ ਹੈ ਇੱਥੇ ਚਾਰ ਚੁਫੇਰੇ ਦਾ। ਸਾਰੇ ਪਾਸੇ ਉੱਚੇ ਉੱਚੇ ਰੇਤਾ ਦੇ ਟਿੱਲੇ ਆ ਤੇ ਟਿੱਲਿਆਂ ਉੱਤੇ ਗਵਾਰੇ ਦੀ ਫਸਲ ਆ, ਤਿਲ ਵੀ ਹੁੰਦੇ ਆ।
ਉਹ ਬਾਜਰੀ ਹੁੰਦੇ, ਮਤੀਰ ਬਹੁਤ ਆਉਂਦਾ ਹੈ।
ਹਾਂ।